ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਹਾਂਜੀ, ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਆ ਸਪਰੇਅ ਦਾ ਨਿਬੜ ਗਿਆ, ਛੱਬੀ ਤੇ ਵੀ ਕਰਤੀ। ਜਿਵੇਂ ਆਹ ਕਿਆਰਾ ਇੱਥੇ ਛੱਬੀ ਦਾ ਪਛੇਤਾ, ਗਾਂਹ ਵਾਲੇ ਖੇਤ ਸਾਰਾ ਛੱਬੀ ਬਾਰਾਂ ਹੈਗਾ, ਪੌਣੇ ਕਿ ਤੇਰਾਂ ਕਿੱਲੇ ਤੇਰਾਂ, ਉਹਨਾਂ ਤੇ ਵੀ ਕਰਤੀ। ਤੇ ਆ ਪੂਸੇ ਤੇ ਆਪਣੀ ਪਰਸੋਂ ਚੌਥੇ ਤੇ ਵੀ ਨਿਬੜੀ ਵੀ ਆ। ਤੇ ਆ ਪਾਣੀ ਨੇ ਆਪਣੀ ਹਲਦੀ ਜੀ ਦੁਬਾਰਾ ਫੇਰ ਮਧੋਲਤੀ ਸੀਗੀ, ਤਿੰਨ ਵਾਰੀ ਪਾਣੀ ਖੜ ਗਿਆ, ਫੇਰ ਐਂ ਵਿਚਾਰੀ ਨਿਕਲਦੀ ਜੀ ਆਉਂਦੀ ਆ, ਕਿਉਂਕਿ ਇੱਥੇ ਪਾਣੀ ਬਹੁਤ ਇਕੱਠਾ ਹੋ ਜਾਂਦਾ, ਫਿਰ ਦਸ ਦਸ ਦਿਨ ਖੜ ਜਾਂਦਾ। ਤੇ ਇੱਕ ਆਪਣੇ ਜਿਹੜੇ ਦਰਖਤ ਬੂਟੇ ਲਾਏ ਸੀ, ਇਹਨਾਂ ਨੂੰ ਰੋਜ਼ ਬਹੁਤ ਖਰਾਬ ਕਰਦੇ ਆ। ਆਹ ਦੇਖੋ, ਆਹ ਬੇਰੀ ਦੋ ਬੇਰੀ ਖਾ ਗਿਆ ਰੋਜ਼, ਫੇਰ ਵਿਚਾਰੀ ਫੁੱਟਦੀ ਜੀ। ਆਹ ਦੇ ਆਹ ਟੂਸਾ ਉੱਤੋਂ ਖਾ ਲਿਆ ਰੋਜ਼ ਨੇ, ਹੁਣ ਇੱਧਰੋਂ ਆਹ ਨਵਾਂ ਟੂਸਾ ਜਿਹਾ ਨਿਕਲਦਾ ਇਹਨੂੰ ਵੀ, ਤੇ ਉਹ ਬੇਰੀ ਆ ਉੱਧਰ ਉਹਨੂੰ ਵੀ, ਉਹ ਵੀ ਬਹੁਤ ਵਧੀਆ ਚੱਲ ਪਈ ਸੀ, ਉਹ ਵੀ ਉੱਤੋਂ ਸਾਰ ਗਈ ਲਵੇਟਤੀ। ਆਹ ਵੀ ਬਹੁਤ ਵਧੀਆ ਚੱਲੀ ਸੀ, ਆਹ ਇਹਦੇ ਟੂਸੇ ਜੇ ਸਾਰੇ ਹੀ ਇਹਦੇ ਚੱਬ ਗਿਆ ਉੱਤੋਂ। ਹੁਣ ਆਹ ਨਵੇਂ ਫੁੱਟਦੇ ਆ ਫੇਰ। ਤੇ ਤੇ ਉਹ ਹਜੇ ਅੰਬ ਬਚਿਆ ਵਿਆ, ਉਹ ਨਾਰ ਖਾ ਗਿਆ ਥੱਲੋਂ। ਇੱਧਰਲੀ ਹਲਦੀ ਠੀਕ ਆ ਇਹਦੀ, ਇੱਧਰ ਨੂੰ ਪਾਣੀ ਘੱਟ ਆਉਂਦਾ।
ਹਾਂਜੀ, ਲੱਖੀਆਂ।
ਆਹ ਦੀ ਆਹ ਹਲਦੀ ਵੀ ਦੇਖੋ ਓਕੇ ਆ।
ਇੱਕ ਥੋੜਾ ਕੰਮ ਆ,
ਤੇ ਆਹ ਦੇਖੋ ਆਪਣੀ ਆਹ ਵੀ ਦੁਬਾਰਾ
ਕੰਮ ਪੰਜ ਵੀਰੇ ਸੱਤ ਬੰਦੀ ਦਾ।
ਤੇ ਨਿਕਲੀ, ਇਹ ਵੀ ਦੁਬਾਰਾ ਹੀ ਆ। ਆਹ ਦੇ ਇੱਥੇ ਤਾਂ ਚੱਲ ਨਹੀਂ ਮਰੀ ਸੀ, ਆਹ ਦੇ ਆਹ ਮਰ ਗਈ ਸੀ ਵਿਚਾਲਿਓਂ ਐ, ਇਹ ਜਾਣੀ ਕਿ ਨਿਕਲ ਆਈ ਸਾਰ ਕੋਈ। ਤੇ ਆਹ ਪੱਠੇ ਵੀ ਆਪਣੇ ਤਾਂ ਤਿੰਨ ਵਾਰੀ ਵਿਚਾਰੇ ਮਰ ਗਏ। ਤੇ ਆਹ ਦੇਸੀ ਮੱਕੀ ਲਾਈ ਸੀ ਜਿਹੜੀ ਆਪਾਂ, ਇਹ ਵੀ ਪਾਣੀ ਬੜਾ ਖੜ ਗਿਆ ਸੀ ਵੱਟਾਂ ਤੇ, ਇਹ ਸਾਰੀ ਮਰ ਗਈ। ਇੰਨੇ ਕੁ ਟਾਂਡੇ ਬਚੇ, ਫਿਰ ਅਸੀਂ ਪੱਟ ਪੱਟ ਕੇ ਸਾਰੇ ਇੱਕ ਵੱਟ ਤੇ ਕਰਤੇ। ਅੱਜ ਕੀਤਿਆਂ ਨੂੰ ਹਫ਼ਤਾ ਹੋ ਗਿਆ, ਹੁਣ ਵਧੀਆ ਚੱਲ ਪਿਆ। ਅੱਜ ਪਾਣੀ ਲਾਵਾਂਗੇ, ਬਚ ਗਏ ਜਾਣੀ ਕਿ ਚੱਲ ਪੰਜਾਹ ਸੱਠ ਟਾਂਡੇ, ਚੱਲ ਗਾਂਹ ਨੂੰ ਬੀਜ ਤਿਆਰ ਹੋ ਜੂ। ਦੇਸੀ ਮੱਕੀ ਸੀ, ਮਸਾਂ ਚਾਰ ਛੱਲੀਆਂ ਹੀ ਮਿਲ ਗਈਆਂ ਸੀ। ਚੱਲ ਇਹ ਅੱਧੀ ਕੁ ਕਨਾਲ ਲੱਗ ਗਈ ਸੀ। ਆਹਦੇ ਸੀ ਫਿਰ ਦਸ ਗਿਆਰਾਂ ਵੱਟਾਂ ਬਣਾ ਕੇ ਐਂ ਲਾਤੀ ਸੀ, ਇਹ ਲੱਗ ਗਈ ਸੀ। ਚੱਲ ਵੀ ਬਹੁਤ ਵਧੀਆ ਹਰੀ ਹੋ ਆਈ ਸੀ। ਵਿੱਚੋਂ ਆਹ ਹੁਣ ਇੰਨੇ ਕੁ ਟਾਂਡੇ ਬਚੇ ਸੀ। ਇਹ ਹੁਣ ਡਰ ਸੀ ਸਾਨੂੰ, ਅਸੀਂ ਪੱਟ ਕੇ ਵੀ ਇੱਕ ਪਾਸੇ ਕਰ ਦਿਆਂ ਕਿਤੇ ਚੱਲਣਗੇ, ਚੱਲ ਵਧੀਆ ਚੱਲ ਪਏ। ਚੱਲ ਇਹ ਇੰਨੇ ਚਾਲੀ ਪੰਜਾਹ ਟਾਂਡੇ ਹੈਗੇ ਆ, ਚਲੋ ਗਾਂਹ ਨੂੰ ਵੀ ਤਿਆਰ ਹੋ ਜਾਊਗਾ। ਗਾਂਹ ਨੂੰ ਫਿਰ ਕਿੱਲਾ ਖੰਡ ਲਾ ਦਾਂਗੇ, ਕਿੱਲਾ ਡੇਢ ਕਿੱਲਾ ਜਿੰਨਾ ਲੱਗ ਗਿਆ ਕਿੱਲਾ ਖੰਡ। ਆ ਉਧਰਲੇ ਪੰਜ ਆਪਾਂ ਕੱਢ ਆਏ ਸੀ ਬਈ, ਇਹ 'ਚ ਹੁਣ ਆਹ ਦੇ ਲੱਗੇ ਵੇ ਆ। ਇਹ 'ਚ ਆਪਾਂ ਹਜੇ ਦੂਜਾ ਗੇੜਾ ਹੀ ਚੱਕਿਆ ਗਿਆ। ਕੱਲ ਫੂਸਾ ਫੂਸਾ ਸਤਾਰਾਂ ਅਠਾਰਾਂ ਕਿੱਲੇ ਨਿਬੜ ਗਏ ਸੀਗੇ, ਅਠਾਰਾਂ ਕਿੱਲੇ, ਬਸ ਹੁਣ ਇਹ ਤੇਰਾਂ ਕਿੱਲੇ ਆ, ਤੇਰਾਂ ਚੋਂ ਪੰਜ ਕੱਢਤੇ ਆ, ਬਸ ਇੱਕ ਆਹ ਨਿਕਲ ਗਿਆ, ਛੇ ਨਿਕਲ ਗਏ, ਬਸ ਅੱਧ ਗਿਆ।
ਤੇ ਪਹਿਲਾਂ ਉੱਧਰਲੇ ਖੇਤ ਥੋੜ੍ਹੇ ਜਿਹੇ ਪਾਣੀ ਦੀ ਪ੍ਰੋਬਲਮ ਮਾਰ ਗਈ, ਨੱਕਾ ਟੁੱਟ ਗਿਆ ਰਾਤ, ਖਿਆਲ ਭਰਿਆ ਪਿਆ ਨੀਵੇਂ ਕਿਆਰੇ ਜਿਹੇ 'ਚ ਨੂੰ ਖਾਲੀ। ਚੱਲ ਇਹ 'ਚ ਹੈਗਾ, ਇਹ ਸਾਡਾ ਕੰਮ ਚੱਲ ਜਾਣਾ, ਪਾਣੀ ਨਾਲ ਹੀ ਆ। ਖਾਲ ਐਂ ਵਧੀਆ ਭਰ ਜਾਂਦਾ, ਭਰ ਲਈਦਾ ਤੇ ਨਿਬੜ ਜਾਂਦਾ। ਯਾਨੀ ਕਿ ਆਹ ਦੇਖੋ ਨੁਕਸ ਜਮਾਂ ਹੀ ਹੈ ਨਹੀਂ। ਆਹ ਦੇ ਹੁਣ ਆਹ ਸੇਤਾ ਦੇ ਲਾ ਨਿਸਰ ਦਾ ਕੋਈ ਪੱਤਾ ਦੇਖੋ ਲੈ, ਐਂ ਪਿਆ ਸਾਫ਼ ਪਿਆ। ਪਰ ਹੁਣ ਆਂਢ ਗੁਆਂਢ ਸਭ ਨੇ ਕਰਤੀ, ਆਪਾਂ ਵੀ ਕਰ ਹੀ ਦਿੰਨੇ ਆ, ਕਿਉਂਕਿ ਇਹੀ ਹੋਣੀ ਆ ਇਹਦੇ ਤੇ ਸਪਰੇਅ। ਕਿਉਂਕਿ ਆਹ ਦਰਖਤਾਂ ਦਾ ਕਰਕੇ ਨਾ, ਦਰਖਤ ਵਾਲੇ ਆਪਣੇ ਆਹ ਇਹ ਛਾਵੇਂ ਜੋ ਹੀ ਚੱਲਦੀ ਆ ਵੀ ਉਧਰ ਜਿਵੇਂ ਪਰੇ ਜਮੇ ਹੈ ਨਹੀਂ ਆ ਛਾਵੇਂ ਕੋਈ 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 ਆਹਦੇ ਭਾਵੇਂ ਪੱਤਾ ਲਵੇਟ ਜੀ, ਆਹਦੇ ਛਾਵੇਂ ਹੈਗੀ ਆ, ਹੈ ਕਿਸੇ ਕਿਸੇ ਨੂੰ ਹੀ ਆਹਦੇ ਐਂ ਤੇ ਫਿਰ ਵਧੂਗੀ। ਤੇ ਹੁਣ ਹੋ ਗਈ ਬਸ ਇਹ ਸਪਰੇਅ ਨਾਲ ਹੀ ਆਪਣਾ ਬਸ ਰੇ ਲੱਗ ਜੂਗਾ ਇਹ। ਹਾਂਜੀ, ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਹਾਂ।
ਸਾਡੇ YouTube channel, Facebook page ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।